ਮਣੀ ਵੀਰ ਦਾ ਬਰਥਡੇ ਆ ਆਪਣੇ ਦਾ।
ਘਰ ਘਰ ਦੇ ਵਿੱਚ ਅਕਸਰ ਮੋਬਾਈਲ ਫੋਨ ਤਾਂ ਆਮ ਗੱਲ ਹੋ ਗਈ ਹੈ ਤੇ ਮੋਬਾਈਲ ਫੋਨ ਦੇ ਵਿੱਚ ਵੀਡੀਓ ਬਣਾਉਣਾ ਵੀ ਆਮ ਗੱਲ ਹੋ ਗਈ ਹੈ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇੱਕ ਸ਼ਖਸ ਦਾ, ਜਿਹਦਾ ਨਾਮ ਮਣੀ ਦੱਸਿਆ ਜਾਂਦਾ, ਉਸ ਦਾ ਬਰਥਡੇ ਸੀਗਾ। ਬਰਥਡੇ ਸੈਲੀਬ੍ਰੇਟ ਕਰਦੇ ਕਰਦੇ ਉਹ ਵੀਡੀਓ ਬਣਾਉਂਦਾ ਕਿ ਉਹ ਸਮਾਰਟਫੋਨ ਜਿਹੜੇ ਸੈਂਟਰ ਜੇਲ੍ਹ ਦੇ ਵਿੱਚ ਜਾਂਦੇ ਨੇ, ਆਖਿਰ ਉਹ ਕਿਸ ਤਰ੍ਹਾਂ ਜਾਂਦੇ ਨੇ?
ਕੋਈ ਮਣੀ ਮਣੀ ਮੁੰਡਾ ਅੰਦਰ, ਉਹਦਾ ਬਰਥਡੇ ਸੀਗਾ, ਉਦੋਂ ਟੀ ਪਾਰਟੀ ਕਰੀ ਇਹਨਾਂ ਨੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਲੁਧਿਆਣਾ ਦੀ ਸੈਂਟਰ ਜੇਲ੍ਹ ਦੀ, ਜਿਹਨੂੰ ਸੁਧਾਰ ਘਰ ਵੀ ਕਿਹਾ ਜਾਂਦਾ ਹੈ। ਸੁਧਾਰ ਘਰ ਦੇ ਵਿੱਚ ਅਕਸਰ ਮੋਬਾਈਲ ਫੋਨ ਤਾਂ ਆਮ ਗੱਲ ਹੋ ਗਈ ਹੈ ਤੇ ਮੋਬਾਈਲ ਫੋਨ ਦੇ ਵਿੱਚ ਵੀਡੀਓ ਬਣਾਉਣਾ ਵੀ ਆਮ ਗੱਲ ਹੋ ਗਈ ਹੈ। ਐਸੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇੱਕ ਸ਼ਖਸ ਦਾ, ਜਿਹਦਾ ਨਾਮ ਮਣੀ ਦੱਸਿਆ ਜਾਂਦਾ, ਉਸ ਦਾ ਬਰਥਡੇ ਸੀਗਾ। ਬਰਥਡੇ ਸੈਲੀਬ੍ਰੇਟ ਕਰਦੇ ਕਰਦੇ ਉਹ ਵੀਡੀਓ ਬਣਾਉਂਦਾ। ਵੀਡੀਓ ਦੇ ਵਿੱਚ ਕਿਸ ਤਰ੍ਹਾਂ ਪੂਰੀ ਜੇਲ੍ਹ ਦੇ ਬੈਰਕ ਦੇ ਵਿੱਚ ਵੀ ਪਾਰਟੀ ਦਿੱਤੀ ਜਾਂਦੀ, ਜਿੱਥੇ ਕਾਫੀ ਤਮਾਮ ਜਿਹੜੇ ਨੇ ਮੁਜਰਮ ਜਿਹੜੇ ਬੈਠੇ ਹੋਏ ਨੇ। ਲੇਕਿਨ ਇੱਕ ਸਵਾਲ ਵੱਡਾ ਖੜਾ ਹੋ ਜਾਂਦਾ ਕਿ ਜੇਲ੍ਹ ਦੇ ਅੰਦਰ, ਸੁਧਾਰ ਘਰ ਦੇ ਅੰਦਰ ਸੁਧਰਨ ਵਾਸਤੇ ਜਾਂਦੇ ਕਿ ਉੱਥੇ ਪਾਪੂਲਰ ਹੋਣ ਵਾਸਤੇ? ਐਸੀ ਇੱਕ ਵੀਡੀਓ ਜਿਹੜੀ ਲਗਾਤਾਰ ਕਈ ਵੀਡੀਓ ਵੀ ਜਿਹੜੀ ਵਾਇਰਲ ਹੁੰਦੀਆਂ, ਲੇਕਿਨ ਇੱਥੇ ਸਟ੍ਰਿਕਟਲੀ ਐਕਸ਼ਨ ਵੀ ਕਈ ਵਾਰ ਲਿੱਤਾ ਜਾਂਦਾ। ਲੇਕਿਨ ਆ ਵੀਡੀਓ ਜਦੋਂ ਵਾਇਰਲ ਹੋਈ, ਉਸ ਤੋਂ ਬਾਅਦ ਸੁਪਰੀਡੈਂਟ ਦਾ ਕੀ ਆਖਣਾ ਹੈ ਕਿ ਉਹ ਵੀ ਅਸੀਂ ਬਿਆਨ ਲਵਾਂਗੇ। ਲੇਕਿਨ ਤੁਹਾਨੂੰ ਤਸਵੀਰਾਂ ਸੈਂਟਰ ਜੇਲ੍ਹ ਲੁਧਿਆਣਾ ਦੀ ਦਿਖਾਈਆਂ ਜਾ ਰਹੀਆਂ। ਸੈਂਟਰ ਜੇਲ੍ਹ ਲੁਧਿਆਣਾ ਜੋ ਕਿ ਤਾਜਪੁਰ ਰੋਡ ਦੇ ਉੱਤੇ ਮੌਜੂਦ ਹੈਗੀ ਹੈ, ਜਿਸ ਦੇ ਵਿੱਚ ਫੋਨ ਮਿਲਣਾ ਤੇ ਫੋਨ ਤੇ ਗੱਲਬਾਤ ਕਰਨੀ ਆਮ ਗੱਲ ਹੋ ਗਈ ਹੋਈ ਹੈ ਤੇ ਫੋਨ ਦੇ ਵਿੱਚ ਵੀਡੀਓ ਬਣਾਉਣਾ ਵੀ ਆਮ ਗੱਲ ਹੋ ਗਈ ਹੋਈ ਹੈ। ਇਸ ਕਰਕੇ ਦੱਸਿਆ ਜਾਂਦਾ ਕਿ ਕਈ ਵਾਰ ਬਰੀਫਿੰਗ ਵੀ ਜਿਹੜੀ ਆਉਂਦੀ, ਜਿਹਦੇ ਵਿੱਚ ਕਈ ਫੋਨ ਜਿਹੜੇ ਨੇ ਸੈਂਟਰ ਜੇਲ੍ਹ ਦੇ ਵਿੱਚ ਬਰਾਮਦ ਕੀਤੇ ਜਾਂਦੇ ਨੇ। ਲੇਕਿਨ ਇੱਕ ਵੱਡੀ ਗੱਲ ਇਹਦੇ ਚ ਆ ਜਾਂਦੀ ਹੈ ਕਿ ਉਹ ਸਮਾਰਟਫੋਨ ਜਿਹੜੇ ਸੈਂਟਰ ਜੇਲ੍ਹ ਦੇ ਵਿੱਚ ਜਾਂਦੇ ਨੇ, ਆਖਿਰ ਉਹ ਕਿਸ ਤਰ੍ਹਾਂ ਜਾਂਦੇ ਨੇ? ਲੇਕਿਨ ਜਦੋਂ ਅਸੀਂ ਜੋ ਸ਼ਿਵਰਾਜ ਜੀ ਨੇ, ਜੇਲ੍ਹ ਸੁਪਰੀਡੈਂਟ ਨੇ, ਉਹਨਾਂ ਨਾਲ ਜਦੋਂ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਇਹਦੇ ਚਾਰ ਤਿੰਨ ਚੁਫੇਰੇ ਜਿਹੜੇ ਹੈਗੇ ਨੇ ਉਹ ਫੋਨ ਜਿਹੜੇ ਨੇ ਉੱਥੋਂ ਸੱਟੇ ਜਾਂਦੇ ਨੇ, ਫੋਨ ਸੱਟੇ ਜਾਂਦੇ। ਫੋਨ ਜਦੋਂ ਅਸੀਂ ਮਿਲਦੇ ਵੀ ਆ ਤੇ ਅਸੀਂ ਪਰਚੇ ਵੀ ਦਰਜ ਕਰਦੇ ਹਾਂ। ਲੇਕਿਨ ਆ ਵੀਡੀਓ ਦੇਖੋ, ਵੀਡੀਓ ਦੇ ਵਿੱਚ ਕਿਸ ਤਰ੍ਹਾਂ ਸਰੇਆਮ ਜੇਲ੍ਹ ਦੇ ਵਿੱਚ ਇੱਕ ਪਾਰਟੀ ਆਰਗੇਨਾਈਜ਼ ਕੀਤੀ ਗਈ, ਜਿਸ ਪਾਰਟੀ ਦੇ ਵਿੱਚ ਬੜੇ ਹੀ ਤਰੀਕੇ ਦੇ ਨਾਲ ਹਰ ਚੀਜ਼ ਦਾ ਜਾਇਕਾ ਲਿੱਤਾ ਗਿਆ, ਸਵਾਦ ਲਿੱਤਾ ਗਿਆ। ਤੇ ਹੁਣ ਦੇਖਦੇ ਹਾਂ ਕਿ ਇਸ ਦੇ ਉੱਤੇ ਕੀ ਸ਼ਿਵਰਾਜ ਜੀ ਦਾ ਕੀ ਕਹਿਣਾ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜੇਲ੍ਹ ਦੇ ਅੰਦਰਲੀ ਪਾਰਟੀ ਕੀਤੀ ਜਾ ਰਹੀ ਹੈ, ਉਹ ਕੀ ਮਾਮਲਾ ਕੀ, ਦੱਸ ਦੋਗੇ ਸ਼ਿਵਰਾਜ ਜੀ?
ਉਹ ਬ੍ਰਦਰ ਐਕਚੁਅਲੀ ਉਹ 10-12 ਦਿਨ ਪਹਿਲਾਂ ਨਾ, 24 ਤਰੀਕ ਤੋਂ ਪਹਿਲਾਂ 21 ਜਾਂ 22 ਨੂੰ ਕੋਈ ਇਹਨਾਂ ਨੇ ਕੋਈ ਮਣੀ ਮਣੀ ਮੁੰਡਾ ਅੰਦਰ, ਉਹਦਾ ਬਰਥਡੇ ਸੀਗਾ, ਉਦੋਂ ਟੀ ਪਾਰਟੀ ਕਰੀ ਇਹਨਾਂ ਨੇ। ਤੇ ਉਹ ਸਾਨੂੰ ਪਤਾ ਲੱਗਿਆ 24 ਤਰੀਕ ਨੂੰ ਵੀ ਇਹਨਾਂ ਨੇ ਕੋਈ ਇੱਕ ਦੋ ਦਿਨ ਪਹਿਲਾਂ ਕੋਈ ਏਦਾਂ ਟੀ ਪਾਰਟੀ ਕਰਕੇ ਕੋਈ ਵੀਡੀਓ ਵਾਡੀਓ ਦਾ ਮਤਲਬ ਡਾਊਟ ਹੈ ਵੀ ਇਹਨੇ ਵੀਡੀਓ ਬਣਾਈ ਹੈ।
ਜੀ ਜੀ।
ਤਾਂ ਅਸੀਂ 24 ਤਰੀਕ ਨੂੰ ਸਰਚ ਕਰੀ, ਸਰਚ ਕਰਕੇ ਤੇ ਉਹ ਜਿਹੜਾ ਮਨੀ ਹੈ ਉਦੋਂ ਤੋਂ ਹੀ ਮਤਲਬ ਮੋਬਾਈਲ ਮਿਲ ਗਿਆ ਸੀ, ਪਰ ਉਹਨੇ ਉਹਦੇ ਨਾਲ ਜਦੋਂ ਤਲਾਸ਼ੀ ਦੇ ਦੌਰਾਨ ਹੀ ਤੋੜਤਾ ਸੀ ਫੋਨ ਉਹ।
ਜੀ, ਜੀ ਜੀ ਜੀ।
ਤੇ ਉਹ ਫਿਰ ਟੁੱਟੇ ਹੋਏ ਫੋਨ ਚੋਂ ਕੋਈ ਵੀਡੀਓ ਤਾਂ ਮਿਲ ਨਹੀਂ ਸਕੀ, ਤੇ ਪਰ ਅਸੀਂ ਫਿਰ ਉਹ ਪਰਚਾ ਦਰਜ ਕਰਾਤਾ ਸੀ ਉੱਤੇ ਮਨੀ ਤੇ, ਜਿਹਦਾ ਬਰਥਡੇ ਸੀ, ਜਿਹਦੀ ਗੱਲ ਕਰ ਰਹੇ ਸੀ ਮੈਂ।
ਜੀ, ਜੀ ਜੀ।
ਉਹ ਤੇ ਪਰਚਾ ਦਰਜ ਕਰਾਤਾ ਸੀ। ਅੱਜ ਜਦੋਂ ਪਤਾ ਲੱਗਿਆ ਵੀ ਆਹ ਵੀਡੀਓ ਹੈ ਇਹਨਾਂ ਨੇ ਬਣਾਈ ਸੀਗੀ, ਅੱਜ ਵੀਡੀਓ ਵਾਇਰਲ ਹੋਈ ਆ, ਤਾਂ ਅਸੀਂ ਹੁਣ ਜਿਹੜੇ ਬੰਦੇ ਸਾਰੀ ਵੀਡੀਓ 'ਚ ਸੀਗੇ 12 ਬੰਦਿਆਂ ਦੇ ਹੋਰ ਨਾਮ ਮਤਲਬ ਭੇਜ ਕੇ ਉਹਨਾਂ ਤੇ ਪਰਚਾ ਦਰਜ ਕਰਨ ਵਾਸਤੇ ਲਿਖਤਾ, ਸੀਪੀ ਸਾਹਿਬ ਨੂੰ ਭੇਜਤਾ, ਉਹ ਕਰ ਰਹੇ ਇਨਵੈਸਟੀਗੇਸ਼ਨ ਤੇ।
ਜੀ ਲੇਕਿਨ ਸ਼ਿਵਰਾਜ ਜੀ, ਇਹਦੇ 'ਚ ਜਿਹੜੇ ਜੇਲ੍ਹ ਦੇ ਉੱਤੇ ਕੋਈ ਸਵਾਲ ਖੜੇ ਨੇ, ਸਮਾਰਟਫੋਨ ਅੰਦਰ ਜਾਂਦੇ ਕਿੱਦਾਂ ਸਰ? ਕੁਛ ਕਿਹੜੇ ਲੈ ਕੇ ਜਾ ਸਕਦੇ?
ਬ੍ਰਦਰ, ਤੁਸੀਂ ਜੇਲ੍ਹ ਦੇ ਜਿਹੜੇ ਰਾਉਂਡਿੰਗ ਦੇਖਿਆ ਤੁਸੀਂ ਕਦੇ?
ਹਾਂਜੀ ਹਾਂਜੀ ਸਰ, ਹਾਂਜੀ ਆਇਆ ਸਰ ਦੋ ਤਿੰਨ ਵਾਰ।
ਚਾਰ ਚੁਫੇਰੇ ਮਤਲਬ ਜਿਹੜੀ ਜੇਲ੍ਹ ਦੇ ਮਤਲਬ ਰੋਡ ਹੈ
ਜੀ ਸਰ,
ਤੇ ਸਿੰਗਲ ਕੋਟ ਮੱਕਾ ਹੈ, ਥਰੋ ਮਤਲਬ ਥਰੋ ਪ੍ਰੋਨ ਜੇਲ੍ਹ ਹੈ ਤਿੰਨ ਪਾਸਿਆਂ ਤੋਂ।
ਜੀ ਸਰ, ਬਿਲਕੁਲ ਰਾਈਟ ਹੈ,
ਕੋਈ ਪੰਜਾਬ ਦੀ ਕੋਈ ਐਸੀ ਜੇਲ੍ਹ ਨਹੀਂ ਜਿਹੜੀ ਤਿੰਨ ਪਾਸਿਆਂ ਤੋਂ ਮਤਲਬ ਥਰੋ ਪ੍ਰੋਨ ਹੋਵੇ।
ਖੁੱਲੀ ਬਿਲਕੁਲ ਬਿਲਕੁਲ ਸਰ, ਬਿਲਕੁਲ
ਹਾਂ, ਤਾਂ ਉਹ ਫਿਰ ਮਤਲਬ ਥਰੋ ਥਰਾ ਹੋ ਜਾਂਦੀ ਹੈ, ਤੇ ਮਤਲਬ ਅਸੀਂ ਫਿਰ ਫੋਨ ਫੜੀ ਦੇ ਬਥੇਰੇ ਫੋਨ ਫੜ ਫੁੜ ਕੇ ਤੇ ਪਰਚੇ ਪੁਰਚੇ ਦਰਜ ਕਰਾਈ ਦੇ ਆ। ਮਤਲਬ ਕਦੇ ਨਾ ਕਦੇ ਕੋਈ ਨਾ ਕੋਈ ਕਿਤੇ ਨਾ ਕਿਤੇ ਕੋਈ ਰਹਿ ਜਾਂਦੀ ਹੈ ਕੋਈ ਚੀਜ਼, ਉਹ ਫਿਰ ਤਾਂ ਇਹ ਕਰਦੇ ਆ ਫਿਰ।
ਬਿਲਕੁਲ ਜੀ। ਲੇਕਿਨ ਸਰ, ਹਾਂਜੀ,
ਬਾਕੀ ਜਿਹੜੀ ਇਹਨਾਂ ਦੀ ਮਤਲਬ ਜਿਹੜੀ ਕਾਰਵਾਈ ਉਹ ਸਾਰੀ ਹੋ ਚੁੱਕੀ ਹੈ, ਬੰਦਿਆਂ ਤੇ ਪਰਚੇ ਦਰਜ ਹੋ ਗਏ, ਫੜ ਜਿਹੜੇ ਅੱਜ ਬੰਦੇ ਬਾਕੀ ਪਤਾ ਲੱਗਿਆ ਵੀ ਆਹ ਵਿੱਚ ਸ਼ਾਮਲ ਸੀ, ਉਹਨਾਂ ਦਾ ਵੀ ਲਿਖ ਕੇ ਭੇਜ।
ਬਹੁਤ ਬਹੁਤ ਸ਼ੁਕਰੀਆ ਸ਼ਿਵਰਾਜ ਜੀ।
ਜੋ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਇਹ ਸੱਚਮੁੱਚ ਲੁਧਿਆਣਾ ਸੈਂਟਰ ਜੇਲ੍ਹ ਦੀ ਹੈ। ਇਹ ਕਿਸੇ ਬਾਹਰ ਬਹਿ ਕੇ ਪਾਰਟੀ ਨਹੀਂ ਦਿੱਤੀ ਗਈ, ਇਹ ਬਾਹਰ ਬਹਿ ਕੇ ਦੀ ਵੀਡੀਓ ਨਹੀਂ ਹੈ। ਬਾਹਰ ਕਿਸੇ ਕਿਹਾ ਜਾ ਸਕਦਾ ਹੈ ਕਿਸੇ ਰਿਸੋਰਟ ਜਾਂ ਕਿਸੇ ਰੈਸਟੋਰੈਂਟ ਦੇ ਵਿੱਚ ਨਹੀਂ ਹੈ, ਇਹ ਜੇਲ੍ਹ ਦੇ ਬੈਰਕ ਦੇ ਵਿੱਚ ਪਾਰਟੀ ਦਿੱਤੀ ਜਾ ਰਹੀ ਹੈ। ਲੇਕਿਨ ਜਦੋਂ ਸ਼ਿਵਰਾਜ ਸਿੰਘ ਜੀ ਨਾਲ ਗੱਲਬਾਤ ਕੀਤੀ ਗਈ ਜੇਲ੍ਹ ਸੁਪਰੀਡੈਂਟ ਦੇ ਨਾਲ, ਤੇ ਉਹਨਾਂ ਨੇ ਕਿਹਾ ਕਿ ਮਾਮਲਾ ਦਰਜ ਕਰ ਲਿੱਤਾ ਗਿਆ ਵਾ। ਪਹਿਲੇ ਜਦੋਂ ਅਸੀਂ ਉਸ ਜਿਸਨੇ ਵੀਡੀਓ ਬਣਾਈ ਸੀ, ਜਿਹਦਾ ਨਾਮ ਮਣੀ ਦੱਸਿਆ ਜਾ ਰਿਹਾ ਸੀਗਾ, ਉਹਦੇ ਕੋਲ ਜਦੋਂ ਤਲਾਸ਼ੀ ਲਿੱਤੀ ਗਈ, ਉਹਨੇ ਆਪਣਾ ਫੋਨ ਤੋੜ ਦਿੱਤਾ। ਫੋਨ ਟੁੱਟੇ ਫੋਨ 'ਚ ਵੀਡੀਓ ਨਹੀਂ ਨਿਕਲ ਸਕਦੀ ਸੀ। ਜਦੋਂ ਸਾਨੂੰ ਵੀਡੀਓ ਮੀਡੀਆ ਵਿੱਚ ਚੱਲਣੀ ਜਦੋਂ ਸ਼ੁਰੂ ਹੋ ਗਈ, ਉਸ ਤੋਂ ਬਾਅਦ ਅਸੀਂ ਉਹਦੇ ਪਰਚਾ ਦਰਜ ਕਰ ਦਿੱਤਾ ਇਮੀਡੀਏਟਲੀ, ਤੇ ਉਸ ਤੋਂ ਬਾਅਦ ਜਿਹੜੇ ਹੋਰ ਵੀ ਜਿਹੜੇ ਬੈਠੇ ਹੋਏ ਸੀਗੇ ਉਹਨਾਂ ਉੱਤੇ ਵੀ ਆਇਡੈਂਟੀਫਾਈ ਕਰਕੇ ਪਰਚਾ ਜਿਹੜਾ ਦਰਜ ਕੀਤਾ ਜਾ ਰਿਹਾ ਵਾ। ਲੇਕਿਨ ਇੱਕ ਸਵਾਲ ਵੱਡਾ ਖੜਾ ਹੋ ਜਾਂਦਾ ਕਿ ਆਖਿਰ ਜੇਲ੍ਹਾਂ ਦੇ ਵਿੱਚ ਫੋਨ ਜਿਹੜੇ ਪਹੁੰਚਦੇ, ਉਹ ਵੀ ਸਮਾਰਟਫੋਨ ਜੋ live video, live chat, live ਹਰ ਚੀਜ਼ ਹੋ ਸਕਦੀ ਹੈ। ਲੇਕਿਨ ਹੁਣ ਪਰਚਾ ਦਰਜ ਕਰ ਦਿੱਤਾ ਗਿਆ, ਜਿਹੜੇ ਬਾਕੀ ਹਵਾ ਕੈਦੀ ਹੈ, ਹਵਾਲਾਤੀ ਹੋਣਗੇ, ਉਹਨਾਂ ਤੇ ਵੀ ਮੁਕੱਦਮਾ ਜਿਹੜਾ ਸ਼ਿਵਰਾਜ ਜੀ ਨੇ ਕਿਹਾ ਕਿ ਦਰਜ ਕਰ ਦਿੱਤਾ ਜਾਊਗਾ। ਲੇਕਿਨ ਇੱਕ ਵੱਡਾ ਸਵਾਲ ਆ ਖੜਾ ਹੋ ਜਾਂਦਾ ਹੈ, ਲੁਧਿਆਣਾ ਸੈਂਟਰ ਜੇਲ੍ਹ ਜਾਂ ਕਿਸੇ ਵੀ ਪੰਜਾਬ ਦੀ ਜੇਲ੍ਹਾਂ ਦੇ ਵਿੱਚ ਜਾਂ ਤਿਹਾੜ ਜੇਲ੍ਹਾਂ ਵਰਗੀ ਜੇਲ੍ਹਾਂ ਸਮਾਰਟਫੋਨ ਪਹੁੰਚ ਸਕਦੇ, ਤਾਂ ਲੁਧਿਆਣਾ ਸੈਂਟਰ ਜੇਲ੍ਹ ਜਾਂ ਪੰਜਾਬ ਦੀ ਜੇਲ੍ਹਾਂ ਆਖਿਰ ਬਚੀਆਂ ਹੀ ਹੋਣਗੀਆਂ। ਲੁਧਿਆਣਾ ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.